ਪਿੰਡ ਤਾਂ ਖਾਲੀ ਪੈਨੇ ਮੈਨ ਨਹੀਂ ਵਸਾ ਬਲ ਕੋਈ ਚਾਲੀ ਨਹੀਂ ਰਹੀ ਹੈ ਜੀ ਕੋਈ ਹੈ ਨਹੀਂ ਬਸ ਸਰ ਪਿੰਡ ਦਾ ਤਾਂ ਤੋੜ ਹੀ ਦਿੱਤਾ ਹੈ ਬਸਾਨਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਹਦੇ ਵਿੱਚ ਇੱਕ ਮਿਊਸਪਲ ਕਮੇਟੀ ਵੀ ਆ ਸਕਦੀ ਹੈ ਤੇ ਕਨਰਲ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ ਟ੍ਰਾਂਸਪੋਰਟ ਡਿਪਾਰਟਮੈਂਟ ਨਾਲ ਇੱਕ ਬਣਾ ਰਹੇ ਹਾਂ ਔਰ ਕੋਈ ਉਹਦੇ ਚ ਸਪਾਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਲੱਗੇ ਇੱਕ ਤਾਂ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਆਰਟੀਫੀਕਾ ਦੇ ਸਹਿਯੋਗ ਨਾਲ 60 40 ਦੀ ਰੇਸ਼ੋ ਚ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਸੀ ਇਹ ਪੜਾਵੇ ਸਕੂਲ ਵੀ ਸੀਨੀਅਰ ਸੈਂਟਰੀ ਸਕੂਲ ਤੇ ਉਹ ਵੀ ਮਲੇ ਚਾਲੀ ਪੂਗਾ ਹਾਂਜੀ ਹੁਣ ਬਸ ਉਦ்கਾਰਨ ਕਰਨਾ ਰੱਖਾ ਅਗਲੇ ਅਗਲੇ ਸਮੇਂ ਤੇ ਮਲੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀ ਬ੍ਰੈਂਡ ਦਾ ਮੇ ਮੇ ਕੋਲੇ ਦਾ ਕੰਮ ਕਿ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਸ ਤਸੀਲ ਕੰਪਲੈਕਸ ਆ ਨਾ ਅਮਰਗੜ ਦਾ ਤਸੀਲ ਕੰਪਲੈਕਸ ਬੇ ਸਖਤ ਸਖਤ ਸੀ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਐਨੇ ਤੱਕ ਹੋਰ ਪੋੜ ਵੀ ਪੋੜ ਵੀ ਹੋਣ ਬहोत ਰਣਾ ਹੋ ਗਿਆ ਉਹਦਾ ਤਾਂ ਫਿਰ ਨਕਸ਼ੇ ਬਣ ਗਏ ਨੇ ਤੇ ਸੋਮਲੇ ਕੋਰਲੇ ਵਿੱਚ ਚੁਕਾ ਦੇਾਂਗੇ ਆਹ ਮੈਂ ਤੁਹਾਨੂੰ ਮਲੇਰਪੁਰ ਨੇ ਹੀਵਾ ਮੁਸਲਮਾਨਾ ਲਈ ਹੈ ਲੇਕਿਨ ਮਲੇਰਪੁਰ ਲਈ ਹੀਵਾ ਨਹੀਂ ਹੋ ਰਿਹਾ ਤਸਵੀਰ ਵੱਲੋਂ ਤਸਵੀਰਦਾਰ ਕਰ ਦਿੱਤੀ ਅੱਛਾ ਹਾਂ ਜੀ ਬੜਾ ਬੜਾ ਕਾਂਗਰਸ ਨਹੀਂ ਬੰਦ ਹੋਇਆ ਅੱਜ ਕਾਂਗਰਸ ਨਹੀਂ ਬੰਦ ਹੋਇਆ ਤਾਂ ਪਰ ਆਪਣੇ ਚੱਲਦਾ ਵਾ ਹੁਣ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਸੀ ਮੈਂ ਗੱਲ ਕਰ ਮੈਂ ਗੱਲ ਥੈਂਕ ਯੂ ਜੀ ਸਾਰ ਇੱਕ ਜਿਹੜਾ ਮਿੰਦੀ ਬਸਾਂ ਨੇ ਤੁਸੀਂ ਲਰਨ ਕੀਤਾ ਜਿਹੜੇ ਪਹਿਲਾ ਫਾਰਮੈਟ ਲੋਕਾਂ ਦੇ ਵਿੱਚ ਨਹੀਂ ਫਿਰ ਉਹ ਲਿਖਾ ਨਹੀਂ ਡਾਉਂਦੇ ਨਹੀਂ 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 ਕੋਈ ਨਹੀਂ بس ਪਿੰਡ ਤੋਂ ਖਾਲੀ ਪੈਨੇ ਮੈਨ ਨਹੀਂ ਬਸ ਸਕਦਾ ਉਹ ਚੱਲ ਹੀ ਨਹੀਂ ਰਹੀ ਹੈ ਜੀ ਕੋਈ ਹੈ ਹੀ ਨਹੀਂ بس ਸਰ ਪਿੰਡਸ ਤੋਂ ਤੋੜ ਹੀ ਦਿੱਤਾ ਹੈ ਬਸਾਨਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਹਦੇ ਵਿੱਚ ਇੱਕ ਮਿਊਸਪਲ ਕਮੇਟੀ ਵੀ ਆ ਸਕਦੀ ਹੈ ਇੱਥੇ ਨਗਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ ਟ੍ਰਾਂਸਪੋਰਟ ਡਿਪਾਰਟਮੈਂਟ ਨਾਲ ਕਬੜਾ ਰਹੇ ਆਂ ਤੇ ਕੋਈ ਉਹਦੇ ਚ ਸਪਰਸ਼ ਨਹੀਂ ਕੋਈ ਉਹਦੇ ਚ ਹੀ ਪੈਸਾ ਲੱਗਦਾ ਜਹਾਗੀਰ ਤੋਂ ਹਮਲਾ ਜੀ ਜਹਾਗੀਰ ਤੋਂ ਜੋੜੇਪੁਰ ਤੱਕ ਰੋਡ ਪਹਿਲਾਂ ਰਹਿਨ ਦੀ ਪਟੜੀ ਤੇ ਬਣੀ ਹੋਈ ਸੀ ਉਹ ਕੋ ਮਤਲਬ ਨਹਿਰ ਦੀ ਜਦੋਂ ਖਤਮ ਹੋਈ ਆ ਪਟੜੀ ਪੱਕੀ ਜੀ ਬਣ ਨਹਿਰ ਪੱਕੀ ਉਦੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੀ ਜਹਾਗੀਰ ਤੋਂ ਜਹਾਗੀਰ ਤੋਂ ਜੋੜੇਪੁਰ ਤੱਕ ਨਹਿਰ ਹੈ ਜਿਹੜੀ ਇਹਦੇ ਤੋਂ ਸੜਕ ਬਣੀ ਹੋਈ ਦੀ ਵੈਲਾ ਜੀ ਉਹ ਜਦੋਂ ਸੜਕ ਤੇ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗ ਆ ਵੀ ਬਣਨੀ ਹੈ ਸੜਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ 18 18 ਪੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਛੱਡਣੀਆਂ ਸੀ ਇਹਨਾਂ ਦੀਆਂ ਟੋਬਿਆਂ ਦਾ ਕੰਮ ਚੱਲੂਗਾ ਟੋਬਿਆਂ ਦੀ ਸਫਾਈ ਹੋਊਗੀ ਔਰ ਨੇਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ 40 40 ਸਾਲ ਬਾਅਦ ਨੇਰੀ ਪਾਣੀ ਜਿਹੜਾ ਉਹ ਪਹੁੰਚਿਆ 80 ਜਾਂ ਥੱਲੇ ਪਾਈਪ ਦਬਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਟ ਜਿਹੜੀ ਹੋ ਗਈ ਹੈ ਕੋ ਕੋ ਮੈਡੀਕਲ ਕਾਲਜ ਦੇ ਵਿੱਚ ਕਲੋਜ਼ ਹੈ ਕਿ ਹਸਪੀਟਲ ਵੀ ਅਪਗ੍ਰੇਡ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮ ਐ ਬੀ ਐਸ ਦੀ ਅੱਜ ਤਾਂ ਜਿਆਦਾ ਲੱਗਿਆ ਕਿ ਅੱਜ ਦੁਆ ਕੀਤੀ ਹੈ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪਸਾਂ ਲੜਕੇ ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀ ਅੜਿਚਣ ਨਹੀਂ ਹੁੰਦੀ ਜਿਹੜੀ ਜਿਹੜੀ ਹੜ ਸਕੇ ਸੋ ਲੋਕ ਪਿੰਨਾਂ ਦੇ ਲੋਕ ਜਿਹੜੇ ਨੂੰ ਪੰਚਾਇਤ ਪੰਚਾਇਤਾਂ ਪਿੰਡਾਂ ਨੇ ਉਹ ਮਤੇ ਪਾ ਲਈ ਮਲੇ ਕੋਲੇ ਦੇ ਇਲਾਕੇ ਦੇ 40 40 ਪਿੰਡਾਂ ਨੇ ਵੀ ਸੰਦੌਰ ਦੇ ਅਲੱਗ-ਅਲੱਗ ਪਿੰਡਾਂ ਨੇ ਤੇ ਉਹ ਕਿ ਅਸੀਂ ਸਾਥ ਦੇਵਾਂਗੇ ਹੈਨਾ ਹਾਂਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੇ ਬਨ ਹਲ ਸਭਾ ਜੀ ਵਿਰੋਧ ਕਰਾਂਗੇ ਉੱਥੇ ਸਾਡੇ ਐਮਪੀ ਸਾਹਿਬ ਇਸ ਗੱਲ ਦਾ ਬਰਨ ਕਰਦੇ